ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਮੈਂਬਰ ਆਫ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਉਹਨਾਂ ਦੇ ਜੋ ਬ੍ਰਦਰ ਨੇ ਭਾਈ ਹਰਪ੍ਰੀਤ ਸਿੰਘ ਉਹਨਾਂ ਉੱਪਰ ਜੋ ਇੱਕ ਮੈਂ ਕਹੂੰਗਾ ਨਸ਼ੀਦਾ ਝੂਠਾ ਪਰਚਾ ਪਾਇਆ ਹੈ 2-4 ਗ੍ਰਾਮ ਕੋਈ ਨਸ਼ੀਲਾ ਪਦਾਰਥ ਹੈ ਉਸ ਦਾ ਜੋ ਪਰਚਾ ਪਾਇਆ ਹੈ ਉਸ ਨੂੰ ਦੇਖ ਕੇ ਮੈਨੂੰ ਇੱਕ ਉਰਦੂ ਦਾ ਸ਼ੇਰ ਯਾਦ ਆ ਰਿਹਾ ਹੈ ਕਿ تمہارا ਸ਼ੇਖ ਤੁਮ ਹੀ ਮਦਈ ਤੁਮ ਹੀ ਮੁਨਸੀਬ ਯਕੀਨ ਹੈ ਕਿ ਕਸੂਰ ਹਮਾਰਾ ਹੀ ਨਿਕਲੇਗਾ ਇਹ ਕਿਵੇਂ ਜੋ ਸਾਰਾ ਪੂਰੇ ਸਟਾਜੋ ਤੰਤਰ ਹੈ ਜੋ ਮਸ਼ੀਨਰੀ ਹੈ ਉਸ ਦਾ ਜੋ ਇਸਤੇਮਾਲ ਕਰਦਿਆਂ ਹੋਇਆ ਜੋ ਸੱਤਾਧਾਰੀ ਤਿਹ ਹੈ ਆਮ ਆਦਮੀ ਪਾਰਟੀ ਦੀ ਉਸ ਨੇ ਸਿਆਸੀ ਬਦਲਾਕੂਰੀ ਦੀ ਨੀਤੀ ਦੇ ਨਾਲ ਭਾਈ ਅਮਰਿਤਪਾਲ ਸਿੰਘ ਦੀ ਅਗਵਾਈ ਵਿੱਚ ਖੜੀ ਹੋਣ ਜਾਰੀ ਪੰਥਕ ਤੇ ਖੇਤਰੀ ਸਿਆਸਤ ਨੂੰ ਢਾਹ ਲਾਉਣ ਦੀ ਨੀਅਤ ਦੇ ਨਾਲ ਕਿ ਮੈਂ ਕਹੂੰਗਾ ਇਹ ਜੋ ਝੂਠਾ ਪਰਚਾ ਹੈ 2-4 ਗ੍ਰਾਮ ਦਾ ਉਹਨਾਂ ਦੇ ਜਿਹੜੇ ਬ੍ਰਦਰ ਨੇ ਭਾਈ ਹਰਬੀਰ ਸਿੰਘ ਉੱਪਰ ਪਾਇਆ ਹੈ ਇੱਕ ਬੜੀ ਦੇਖਣ ਵਾਲੀ ਗੱਲ ਹੈ ਇੱਕ ਜ਼ਿਲ੍ਹੇ ਦਾ ਜਿਹੜਾ ਐਸਐਸਪੀ ਹੈ ਉਹ ਜੋ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ 2-4 ਗ੍ਰਾਮ ਨਸ਼ੀਲੇ ਪਦਾਰਥ ਦੀ ਮੈਂ ਕਹੂੰਗਾ ਰਿਕਵਰੀ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਹੀ 2-4 ਗ੍ਰਾਮ ਦੀਆਂ ਰਿਕਵਰੀਆਂ ਦੇ ਵਿੱਚ ਹੀ ਜਿਹੜੇ ਜ਼ਿਲ੍ਹੇ ਦੇ ਐਸਐਸਪੀ ਜੇ ਪ੍ਰੈਸ ਕਾਨਫਰੰਸ ਕਰਨ ਲੱਗ ਪਏ ਤਾਂ ਮੈਨੂੰ ਲੱਗਦਾ ਹੈ ਜਿਹੜੀ ਪੁਲਿਸ ਹੈ ਉਹ ਥਾਣਿਆਂ ਦੇ ਵਿੱਚ ਘੱਟ ਹੋਵੇਗੀ ਤੇ ਸ਼ਾਮ ਨੂੰ ਫੇਸਬੁੱਕ ਉੱਪਰ ਜੋ ਆਨਲਾਈਨ ਹੈ ਉਹ ਜ਼ਿਆਦਾ ਹੋਵੇਗੀ ਤਾਂ ਇੱਥੋਂ ਇੱਕ ਸਿੱਧ ਹੋ ਰਿਹਾ ਹੈ ਵੀ ਕਿਵੇਂ ਜਿਹੜੇ ਪੁਲਿਸ ਦੇ ਹਾਇਰ ਅਫੀਸ਼ੀਅਲਸ ਵੀ ਇਸ ਝੂਠਾ ਪਰਚਾ ਪਾਉਣ ਦੇ ਵਿੱਚ ਜੋ ਨਾਲ ਨੇ ਹੈਂਡ-ਇਰ ਹੈਂਡ ਇਨ ਗਲਵਜ਼ ਨੇ ਦੇਖੋ ਇੱਕ ਨੈਸ਼ਨਲ ਹਾਈਵੇ ਦੇ ਉੱਪਰ ਪਰਚੇ ਵਿੱਚ ਦਿਖਾ ਦਿੱਤਾ ਵੀ ਗੱਡੀ ਖੜੀ ਹੋਈ ਸੀ ਜੋ 4 ਲੇਨ ਰੋਡ ਹੈ ਉਸ ਦੇ ਉੱਪਰ ਮੈਂ ਤਾਂ ਨਹੀਂ ਕਰੇ ਦੇਖਿਆ ਕਿ ਪੁਲਿਸ ਕੋਈ ਚੈਕਿੰਗ ਕਰ ਰਹੀ ਹੋਵੇ ਖੜੀਆਂ ਗੱਡੀਆਂ ਦੀ ਜਾਂ ਕੋਈ ਗੱਡੀ ਖੜੀ ਹੋ ਕੇ ਕੋਈ ਨਸ਼ੇ ਦਾ ਕੋਈ ਇਸਤੇਮਾਲ ਹੋ ਰਿਹਾ ਹੋ ਤਾਂ ਇਹ ਸਾਰਾ ਪਰਚਾ ਦੱਸਦਾ ਕਿਵੇਂ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਉੱਪਰ ਪਿਛਲੇ ਸਾਲ ਜੋ ਮੈਂ ਕਹੂੰਗਾ 16 ਫਰਵਰੀ 2023 ਨੂੰ ਇੱਕ ਉਹ ਵਰਿੰਦਰ ਸਿੰਘ ਮੁੰਡੇ ਵਾਲਾ ਜੋ ਝੂਠਾ ਪਰਚਾ ਪਾਇਆ ਸੀ ਵੀ ਉਸ ਤੋਂ 2000 ਰੁਪਏ ਦੀ ਲੁੱਟਖੋ ਕਰ ਲਈ ਇਸ ਤੋਂ ਪਹਿਲਾਂ ਭਾਈ ਅਮਰਿਤਪਾਲ ਸਿੰਘ ਦੇ ਪਰਿਵਾਰ ਦੇ ਨੂੰ ਟਾਰਗੇਟ ਕਰਨ ਦੇ ਲਈ ਉਹਨਾਂ ਦੇ ਮਾਤਾ ਜੀ ਮਾਤਾ ਬਲਵਿੰਦਰ ਕੌਰ ਅਤੇ ਉਹਨਾਂ ਦੇ ਜ ਇਸ 57 ਦੇ ਵਿੱਚ ਜਦੋਂ ਕਿ ਸ਼ਾਮਾਂ ਨੂੰ ਜਮਾਨਤ ਹੋ ਜਾਂਦੀ ਹੁੰਦੀ ਹੈ ਇੱਕ ਹਫ਼ਤਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਤਾਂ ਮੈਂ ਕਹੂੰਗਾ ਜਿਹੜਾ ਇਸ ਸਮੇਂ ਪੰਜਾਬ ਦਾ ਹਾਕਮ ਹੈ ਉਹ ਇਸ ਪਰਿਵਾਰ ਦੇ ਨਾਲ ਇੱਕ ਤਰੀਕੇ ਨਾਲ ਨਿਜੀ ਕਿੜ ਕੱਢਣ ਦੇ ਉੱਪਰ ਉਹ ਆ ਚੁੱਕਿਆ ਹੈ ਵੀ ਕੁਝ ਵੀ ਹੋ ਸਾਰਾ ਤੰਤਰ ਮੰਤਰ ਜੰਤਰ ਲਾ ਕੇ ਵੀ ਕਿਵੇਂ ਇੱਕ ਪਰਿਵਾਰ ਨੂੰ ਇੱਕ ਨੌਜਵਾਨ ਨੂੰ ਜੋ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਅੱਗੇ ਵਧਣ ਤੋਂ ਰੁਕਣਾ ਹੈ ਪਰ ਸਿੱਖ ਕੌਮ ਨਾਲੇ ਪਹਿਲਾਂ ਨਹੀਂ ਇਹ ਪਹਿਲਾਂ ਨਹੀਂ ਵੀ ਕੋਈ ਇਹੋ ਜੀ ਚੀਜ਼ ਹੋਈ ਹੈ ਪਹਿਲਾਂ ਵੀ ਸਾਡਾ 2.5 ਲੱਖ ਮੁੰਡਾ ਜੋ ਨੌਜਵਾਨ ਹੈ ਉਹਨਾਂ ਨੇ ਫੀਕ ਕੰਕਾਉਂਟਰਾਂ ਦੇ ਵਿੱਚ ਖੱਤ ਕਰ ਦਿੱਤਾ ਫਿਰ ਕਿੰਨਿਆਂ ਦੇ ਗੈਂਗਸਟਰਾਂ ਕਹਿ ਕੇ ਕਿੰਨਿਆਂ ਨੂੰ ਅਜੋਕੇ ਸਮੇਂ ਦੇ ਵਿੱਚ ਇਹ ਜੋ ਮਾਰਲੇ ਉਸ ਤੋਂ ਬਾਅਦ ਕਿੰਨਿਆਂ ਦੇ ਉੱਪਰ ਜੋ ਮੈਂ ਕਹੂੰਗਾ ਝੂਠੇ ਪਰਚੇ ਦਰਜ ਕਰਕੇ ਜਿਨ੍ਹਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ ਉਹ ਹਾਲੇ ਜੇਲ੍ਹਾਂ ਦੇ ਵਿੱਚ ਫਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 40 ਨੌਜਵਾਨ ਨੇ 10 ਦਿਗੁਰੂਗੜ੍ਹ ਚ ਨੇ ਟੀ ਅੰਮ੍ਰਿਤਸਰ ਜੇਲ੍ਹ ਚ ਹਾਲਾਂਕਿ ਕਿਸੇ ਨੂੰ ਕੋਈ ਡਾਂਗ ਛੋਟੀ ਤੱਕ ਨਹੀਂ ਮਾਰੀ ਤਾਂ ਵੀ ਉਹ ਅੰਦਰ ਬੈਠੇ ਤਾਂ ਮੈਂ ਕਹੂੰਗਾ ਆਪਾਂ ਪੰਜਾਬ ਵਾਸੀਆਂ ਇਹਨਾਂ ਕੂਟੀਆਂ ਚੰਨਾਂ ਤੋਂ ਸੁਚੇਤ ਰਹਿਣਾ ਬਾਕੀ ਅਦਾਲਤ ਦੇ ਵਿੱਚ ਜੋ ਭਾਈ ਹਰਪ੍ਰੀਤ ਸਿੰਘ ਦੀ ਜਿਹੜੀ ਪੈਰਵੀ ਹੈ ਉਹ ਜੋ ਸ਼ੁਰੂ ਕਰ ਦਵਾਂਗੇ ਤੇ ਬੜੀ ਛੇਤੀ ਉਹ ਕਾਨੂੰਨੀ ਤਰੀਕੇ ਦੇ ਨਾਲ ਜੋ ਬਾਹਰ ਵੀ ਆਉਣਗੇ ਤੇ ਬਾਈ ਜਦ ਬਰੀ ਵੀ ਹੋਣਗੇ ਤੇ ਆਪਾਂ ਇਹਨਾਂ ਕਿਸੇ ਵੀ ਅਫਵਾਹਾਂ ਦੇ ਵਿੱਚ ਜਾਂ ਕਿਸੇ ਹੋਰ ਭਲੇਖਿਆਂ ਦੇ ਵਿੱਚ ਨਹੀਂ ਆਉਣਾ ਤੇ ਸੁਚੇਤ ਰਹਿਣਾ ਇੰਨੀਆਂ ਕ ਮੇਰੀਆਂ ਸਾਰਿਆਂ ਨੂੰ ਜੋ ਬੇਂਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ